ਫੈਰਸ, ਜ਼ਿੰਕ ਤੇ ਮੈਗਨੀਜ਼, ਮੈਗਨੀਸ਼ੀਅਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਦੀਪ ਸਿੰਘ। ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿ ਮੈਂ ਕਈ ਦਿਨਾਂ ਤੋਂ ਤੁਹਾਡੇ ਤੱਕ ਕੋਈ ਵੀਡੀਓ ਨਹੀਂ ਪਹੁੰਚਾ ਸਕਿਆ, ਪਰ ਮੈਂ ਜਿਹੜੀਆਂ ਵੀਡੀਓ ਪਹਿਲਾਂ ਵਾਲੀਆਂ ਸ਼ੂਟ ਕੀਤੀਆਂ ਸੀ ਉਹ ਤੁਸੀਂ ਬਹੁਤ ਧਿਆਨ ਨਾਲ ਦੇਖੀਆਂ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਹੁਣ ਵੀ ਮੇਰੀਆਂ ਵੀਡੀਓ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਪਹੁੰਚਾਓ ਤਾਂ ਕਿ ਉਹ ਮੇਰੀ ਜਾਣਕਾਰੀ ਤੋਂ ਪੂਰਾ ਲਾਭ ਲੈ ਸਕਣ। ਚਲੋ ਆਪਾਂ ਗੱਲ ਕਰਦੇ ਹਾਂ ਸਫੈਦਿਆਂ ਦੀ। ਹੁਣ ਆਪਣੇ ਕੋਲੇ ਜਿਵੇਂ ਕੋਈ ਸਾਲ ਜਾਂ ਡੇਢ ਸਾਲ ਦਾ ਸਫੈਦਾ ਹੈ ਤਾਂ ਉਹਦੇ ਵਿੱਚ ਤੁਸੀਂ ਹੋਰ ਕੋਈ ਫਸਲ ਨਾ ਲੈਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਸ ਰੁੱਤ ਦੇ ਵਿੱਚ ਜੇ ਆਪਾਂ ਕੋਈ ਫਸਲ ਹੁੰਦੀ ਹੈ ਉਹ ਕਣਕ ਹੈ ਜਾਂ ਸਰ੍ਹੋਂ ਹੈ। ਕਣਕ ਜਾਂ ਸਰ੍ਹੋਂ ਜੇ ਉਹ ਛੋਟੇ ਸਫੈਦੇ ਹੈ ਉਹਨਾਂ ਨੂੰ ਵੀ ਨੁਕਸਾਨ ਕਰਦੀ ਹੈ, ਵੱਡੇ ਸਫੈਦਿਆਂ ਨੂੰ ਵੀ। ਉਹਨੂੰ ਆਪਾਂ ਪਕਾਉਣ ਤੌਰ 'ਤੇ ਪੱਕੀ ਜਿਹੜੀ ਫਸਲ ਹੈ ਉਹਨੂੰ ਪਕਾਓ ਨਾ, ਉਹਨੂੰ ਜਦੋਂ ਫੁੱਲਾਂ 'ਤੇ ਆ ਜੇ ਉਦੋਂ ਉਹਨੂੰ ਵਿੱਚ ਵਾਹ ਦਿਓ। ਜਿਵੇਂ ਅਸੀਂ ਹੁਣ ਪਿੱਛੇ ਆ ਤੁਹਾਡੇ ਸਾਹਮਣੇ ਇਸ ਖੇਤ ਦੇ ਵਿੱਚ ਪਾਲਕ ਬੀਜੀ ਸੀ। ਇਹ ਜਦੋਂ ਪਾਲਕ ਆਪਣੇ ਲਗਭਗ ਲੱਕ ਲੱਕ ਹੋ ਗਈ ਸੀ, ਫੁੱਲ ਜੇ ਆਉਣ ਲੱਗ ਗਏ ਸੀ, ਉਦੋਂ ਅਸੀਂ ਇਹਨੂੰ ਵਿੱਚ ਕਲਟੀਵੇਟ ਕਰਤਾ ਤਾਂ ਕਿ ਹਰੀ ਖਾਦ ਬਣ ਜੇ। ਤਾਂ ਇਹ ਦੁਬਾਰਾ ਇਹਦੇ ਵਿੱਚ ਕੁਛ ਨਾ ਕੁਛ ਹੋਰ ਸਿੱਟ ਦਿਓ, ਕੋਈ ਸਰ੍ਹੋਂ ਸਿੱਟ ਦਿਓ ਤਾਂ ਕਿ ਆਪਣੇ ਜਿਹੜੇ ਜ਼ਮੀਨ ਦਾ ਕਾਰਬਨ ਹੈਗਾ ਜਿਹੜਾ ਉਹ ਬਣਿਆ ਰਹੇ, ਤਾਂ ਉਹ ਬੜਾ ਜ਼ਰੂਰੀ ਹੈ। ਦੂਸਰਾ ਜਿਹੜੀ ਮੈਂ ਇੱਕ ਚੀਜ਼ ਹੋਰ ਜ਼ਰੂਰੀ ਸਾਂਝੀ ਕਰਨੀ ਚਾਹੁੰਦਾ ਕਿ ਆਮ ਤੌਰ 'ਤੇ ਲੋਕ ਜਿਹੜੇ ਹੁਣ ਸਫੈਦੇ ਜਿਨ੍ਹਾਂ ਨੇ ਲਾਏ ਹੋਏ ਆ, ਸਾਲ ਦੇ ਹੈ ਜਾਂ ਡੇਢ ਸਾਲ ਦੇ ਹੈ, ਉਹ ਉਹਨਾਂ ਦੀ ਪ੍ਰੂਨਿੰਗ ਕਰ ਰਹੇ ਆ, ਉਹਨੂੰ ਕੱਟ ਰਹੇ ਆ। ਉਹਨੂੰ ਕੱਟਣਾ ਨਹੀਂ, ਸਿਰਫ ਜਿਹੜੀਆਂ ਡਾਹਣੀਆਂ ਸੁੱਕ ਗਈਆਂ, ਜਿਹੜੀਆਂ ਆਹ ਸੁੱਕੀ ਡਾਹਣੀ ਹੈ ਇੱਥੋਂ ਤੱਕ ਕੋਈ ਸੋਟੀ ਮਾਰ ਕੇ ਇਹਨੂੰ ਝਾੜਨਾ ਹੈ, ਨਾ ਕਿ ਆਪਾਂ ਇਹਨਾਂ ਜਿਹੜੀਆਂ ਹਰੀਆਂ ਡਾਹਣੀਆਂ ਨੂੰ ਕੱਟਣਾ ਨਹੀਂ। ਸਿਰਫ ਹਰੀਆਂ ਡਾਹਣੀਆਂ, ਜੇ ਕੋਈ ਜ਼ਿਆਦਾ ਮੋਟੀ ਡਾਹਣੀ ਹੋ ਗਈ ਵਿੱਚ, ਕੋਈ ਜ਼ਿਆਦਾ ਮੋਟੀ ਹੋ ਗਈ, ਆਪਾਂ ਨੂੰ ਇਹ ਲੱਗਦਾ ਵੀ ਇਹ ਸਾਲ ਤੱਕ ਨਹੀਂ ਸੁੱਕਣੀ, ਸਿਰਫ ਉਸ ਨੂੰ ਹੀ ਕੱਟਣਾ। ਬਾਕੀ ਇਹਨੂੰ ਆਪਣੇ ਆਪ ਇਹਨੇ ਜਦੋਂ ਇੱਕ ਸਾਲ ਹੋ ਗਿਆ ਜਾਂ ਡੇਢ ਸਾਲ ਹੋ ਗਿਆ, ਸਾਲ ਬਾਅਦ ਹੀ ਜਿਹੜੀਆਂ ਡਾਹਣੀਆਂ ਪੁਰਾਣੀਆਂ ਹੈਗੀਆਂ ਉਹ ਇਹਨੇ ਆਪਣੇ ਆਪ ਕਲੋਨਨ ਸਫੈਦੇ ਨੇ ਸੁਕਾ ਦੇਣੀ ਹੈ, ਤਾਂ ਉਹ ਤੁਸੀਂ ਚਿੰਤਾ ਨਾ ਕਰੋ। ਦੂਸਰਾ ਇੱਕ ਜਿਹੜੀ ਮੇਨ ਗੱਲ ਹੋਰ ਹੈ ਕਿ ਆਪਾਂ ਆਪਣੇ ਖੇਤ ਵਿੱਚ ਵੈਰਾਈਟੀਆਂ ਨਵੀਆਂ ਲਾਈਏ, ਕਿਉਂਕਿ ਪੁਰਾਣੀਆਂ ਵੈਰਾਈਟੀਆਂ ਜੋ ਚੱਲ ਰਹੀਆਂ ਉਹ ਹੁਣ ਕਾਫੀ ਪੁਰਾਣੀਆਂ ਹੋ ਗਈਆਂ। ਠੀਕ ਹੈ, ਪੀ ਤੇਈ ਦਾ ਬਹੁਤ ਟ੍ਰੈਂਡ ਹੈ, ਪਰ ਹੁਣ ਨਵੀਆਂ ਦੋ ਵੈਰਾਈਟੀਆਂ ਜੀ ਇੱਕ ਸੌ ਛੇ ਤੇ ਜੀ ਦੋ ਸੌ ਅੱਠ, ਇਹ ਨਵੀਆਂ ਵੈਰਾਈਟੀਆਂ ਆਈਆਂ, ਇਹਨਾਂ ਦੀ ਗਰੋਥ ਵੀ ਚੰਗੀ ਹੈ ਤੇ ਇਹ ਫੈਲਾਅ ਵੀ ਘੱਟ ਲੈਂਦੀਆਂ। ਦੂਸਰਾ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਵਧੀਆ ਹੋ ਜਾਂਦੀਆਂ। ਇਹ ਅਸੀਂ ਲਾਈਆਂ ਹੋਈਆਂ, ਸ਼ੁਰੂ ਕੀਤੀਆਂ, ਉਹਦਾ ਰਿਜ਼ਲਟ ਕਈਆਂ ਦੇ ਜਿਹੜੇ ਪੁਰਾਣੇ ਲੱਗੇ ਹੋਏ ਆ ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਹੈਗਾ। ਗਰੋਥ ਦੂਜੀਆਂ ਨਾਲੋਂ ਪੀ ਤੇਈ ਨਾਲੋਂ ਵੀ ਚੰਗੀ ਗਰੋਥ ਹੈ। ਤਾਂ ਇਹ ਮੈਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰ ਰਿਹਾ, ਮੈਂ ਤਾਂ ਸਿਰਫ ਇਹ ਹੈ ਕਿ ਜਿਹੜੀਆਂ ਚੰਗੀਆਂ ਵੈਰਾਈਟੀਆਂ ਉਹਨਾਂ ਦੀ ਤੁਹਾਨੂੰ ਜਾਣਕਾਰੀ ਦੇ ਰਿਹਾ, ਤਾਂ ਇਹ ਜ਼ਰੂਰੀ ਹੈ। ਇੱਕ ਗੱਲ ਹੋਰ, ਜਿਹੜੀ ਆਪਾਂ ਜਨਵਰੀ ਜਾਂ ਫਰਵਰੀ ਮਹੀਨੇ ਦੇ ਰੁਝੇਵਿਆਂ ਦੀ ਗੱਲ ਕਰੀਏ ਤਾਂ ਸਫੈਦਿਆਂ ਨੂੰ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ ਇਹਨਾਂ ਨੂੰ ਫੈਰਸ ਦੀ ਲੋੜ ਹੁੰਦੀ ਹੈ। ਫੈਰਸ, ਜ਼ਿੰਕ ਤੇ ਮੈਗਨੀਜ਼, ਮੈਗਨੀਸ਼ੀਅਮ, ਇਹ ਕੋਈ ਜ਼ਿਆਦਾ ਕਾਸਟ ਵਾਲੇ ਨਹੀਂ, ਇਹ ਇਹਨਾਂ ਦੀ ਕੋਈ ਖਰਚਾ ਜ਼ਿਆਦਾ ਨਹੀਂ। ਲਗਭਗ ਸਾਰਾ ਕੁਝ ਪਾਵਾਂਗੇ ਤਾਂ ਹਜ਼ਾਰ ਕੁ ਰੁਪਇਆ ਕਿੱਲੇ ਦਾ ਖਰਚਾ ਆਏਗਾ, ਪਰ ਉਹਦੇ ਨਾਲ ਤੁਹਾਨੂੰ ਜਿਹੜੇ ਮਾਈਕਰੋ ਨਿਊਟ੍ਰੀਐਂਟ ਹੈ ਉਹ ਪੌਦੇ ਦੇ ਪੂਰੇ ਹੋ ਜਾਣਗੇ। ਤਾਂ ਤੁਸੀਂ ਇਹ ਨਾ ਸੋਚੋ ਕਿ ਆਪਾਂ ਡੀਏਪੀ ਜ਼ਿਆਦਾ ਪਾਉਣੀ ਹੈ ਜਾਂ ਆਪਾਂ ਯੂਰੀਆ ਹੀ ਜ਼ਿਆਦਾ ਪਾਉਣੀ ਹੈ। ਡੀਏਪੀ ਯੂਰੀਆ ਦੀ ਇਹਨੂੰ ਇੰਨੀ ਜ਼ਿਆਦਾ ਲੋੜ ਨਹੀਂ ਹੁੰਦੀ, ਜਿੰਨੀ ਲੋੜ ਇਹਨੂੰ ਆਇਰਨ ਦੀ ਹੈ, ਫੈਰਸ ਦੀ ਹੈ, ਉਸ ਤੇ ਜ਼ੋਰ ਦੇਣਾ ਆਪਾਂ। ਉਹ ਵੀ ਜੇ ਪੌਦਾ ਆਪਾਂ ਨੂੰ ਲੱਗਦਾ ਡਿਮਾਂਡ ਕਰ ਰਿਹਾ, ਇਹ ਵੀ ਨਹੀਂ ਕਿ ਆਪਾਂ ਬਿਨਾਂ ਮਤਲਬ ਤੋਂ ਪਾ ਦਈਏ, ਜਦੋਂ ਉਹ ਡਿਮਾਂਡ ਕਰਦਾ ਉਦੋਂ ਹੀ ਪਾਉਣੀ ਹੈ। ਤਾਂ ਇਹ ਧਿਆਨ ਤੁਸੀਂ ਜ਼ਰੂਰ ਰੱਖਣਾ। ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਜਿਹੜੀਆਂ ਆਪਾਂ ਖਾਦਾਂ ਜਾਂ ਮਾਈਕਰੋ ਨਿਊਟ੍ਰੀਐਂਟ ਕਿਹੜੇ ਮਹੀਨੇ ਪਾ ਰਹੇ ਹਾਂ, ਕਦੋਂ ਪਾ ਰਹੇ ਹਾਂ, ਉਹਦੀ ਕਿੰਨੀ ਕੁਆਂਟੀਟੀ ਹੈ, ਉਹ ਇੱਕ ਆਪਦੀ ਡਾਇਰੀ ਲਾਓ। ਕਿਹੜੇ ਕਿਹੜੇ ਆਪਾਂ ਖੇਤ ਦੇ ਵਿੱਚ ਕਿਹੜੇ ਕਿੱਲੇ ਦੇ ਵਿੱਚ ਕਿੰਨੀ ਕੁਆਂਟੀਟੀ ਪਾ ਰਹੇ ਹਾਂ, ਉਹ ਜ਼ਰੂਰ ਡਾਇਰੀ ਲਾਓ। ਜੇ ਤੁਹਾਡੇ ਕੋਲ ਡਾਇਰੀ ਲੱਗੀ ਹੋਊਗੀ ਤਾਂ ਆਪਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਆਹ ਚੀਜ਼ ਪਾਉਣ ਨਾਲ ਆਹ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ, ਜਾਂ ਕਿਹੜੀ ਕੰਪਨੀ ਦਾ ਆਪਾਂ ਕੋਈ ਪ੍ਰੋਡਕਟ ਪਾ ਰਹੇ ਹਾਂ ਉਹਦਾ ਜ਼ਿਆਦਾ ਫਾਇਦਾ ਹੋਇਆ। ਇਹ ਜ਼ਰੂਰ ਆਪਾਂ ਨੂੰ ਉਂਝ ਨਹੀਂ ਯਾਦ ਰਹਿੰਦਾ, ਪਰ ਜੇ ਆਪਾਂ ਡਾਇਰੀ ਲਾ ਲਈ ਤਾਂ ਉਹਦੇ ਨਾਲ ਯਾਦ ਰਹੂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।